ਸਤਿ ਸ਼੍ਰੀ ਅਕਾਲ ਜੀ, once again from Prince Family. ਲਓ ਜੀ, ਇੱਕ ਨਵੇਂ ਰੂਪ ਦੇ ਵਿੱਚ ਅੱਜ ਜੀ ਆਪਣੇ ਭਾਣਜੇ ਦੀ ਰਿਸੈਪਸ਼ਨ ਹੈਗੀ ਆ, ਆਪਣੀ ਮੈਰਿਜ ਤਾਂ ਹੋ ਗਈ ਸੀਗੀ ਲੁਧਿਆਣੇ, ਤੇ ਅੱਜ ਉਹਨਾਂ ਦੀ ਪਾਰਟੀ ਹੈਗੀ ਆ ਇੱਥੇ ਰੋਪੜ, ਤੇ ਗ੍ਰੀਨ ਪੈਲਸ ਹੈਗਾ ਜੀ ਇਹ। ਤੇ ਬਾਕੀ ਸਾਰੇ ਪ੍ਰਿੰਸ ਹੋਣੀ ਸਾਰੇ ਅੰਦਰ ਚਲ ਗਏ ਆ।
ਵਧੀਆ ਹਾਲ ਆ ਨਾ।
ਇਹ ਕਿੱਥੇ ਚੱਲਦਾ? ਪੂਰੀ ਵੀਡੀਓਗ੍ਰਾਫੀ ਕਰੀ ਜੀ।
ਲੈ ਵੀ ਬਬਲੂ ਨੂੰ ਵੀ ਲੈ ਲਈਏ, ਇਹ ਵੀ ਸਿਡਨੀ ਦੀ ਹੈ, ਸਿਡਨੀ ਦੇ ਬੰਦੇ ਸਾਡੇ। ਵਧੀਆ ਹਾਲ ਹੈ ਨਾ। ਚਲੋ ਡਿਨਰ ਅੰਦਰ ਆ। ਹੁਣ ਅਸੀਂ ਚਲੋ ਚੱਲੀਏ ਪੁੱਤ।
ਬਣਾ ਲਓ। ਸਤਿ ਸ਼੍ਰੀ ਅਕਾਲ ਫਰੈਂਡ ਫੈਮਿਲੀ ਵੱਲੋਂ ਕਹਿਣਾ, ਅਸੀਂ ਆ ਗਏ
ਘਰ ਆ ਗਏ
ਪਾਰਟੀ ਤੋਂ, ਬਟ ਬਹੁਤ ਵਧੀਆ ਸੀ ਪਾਰਟੀ। ਉੱਥੇ ਲਾਈਕ ਅਨਾਰ ਚੀਜ਼ਾਂ ਲਾਈਕ ਚਲਾਈਆਂ, ਲਾਈਕ ਅਨਾਰ ਸੀ, ਐਵੇਂ ਅੱਗ ਨਿਕਲੀ।
ਉਹ ਜਦੋਂ ਉਹ ਮੀਰਾ ਤੇ ਉਹ ਆਏ ਸੀ।
ਆਏ, ਹਾਂਜੀ।
ਹਨਾ, ਜਦੋਂ ਅੰਦਰ ਆਏ ਤੁਸੀਂ, ਉਹਨਾਂ ਨੇ ਐਂਟਰੀ ਕੀਤੀ ਸੀ ਹਨਾ, ਤੇ ਫਿਰ ਤੁਸੀਂ ਇੰਜੋਏ ਕਰਿਆ ਤੇ ਤੁਸੀਂ ਦੱਸੋ ਹੁਣ।
ਐਂਡ ਉੱਥੇ ਮਿਲਕ ਸ਼ੇਕ ਸੀ, ਮੈਂ ਦੋ ਪੀ ਗਿਆ।
ਤੇ ਫਿਰ thank you ਕਰੋ ਸਾਰੇ, ਕਿੱਦਾਂ ਕਰਦੇ ਹੁੰਦੇ ਐਂਡ?
ਮਟੇਓ ਡਰਿੰਕ।
ਠੀਕ ਹੈ, ਮਟਿਓ ਨਹੀਂ ਹੁੰਦਾ।
ਮਟੇਓ ਡਰਿੰਕ।
ਮਜੀਟੋ। ਚੱਲ ਚੱਲ ਠੀਕ ਹੈ, ਚੱਲ ਬੰਦ ਕਰ ਦਈਏ।
ਓਕੇ, thank you ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਲਾਈਕ, ਸ਼ੇਅਰ, ਕਮੈਂਟ। ਜਿਹੜੇ ਆਪਣੇ ਬਲੌਗ ਦੇਖਦੇ ਆ ਮੇਰੇ ਐਂਡ ਮੇਰੇ ਪਾਪਾ।
ਦੇ ਲਾਈਕ ਵਨ ਮੇਰੇ ਪਾਪਾ ਉਹਨਾਂ ਦੇ ਵਲੌਗ ਬਣਾਉਂਦੇ ਵਨ ਉਹ ਲਾਈਕ ਟਰੱਕ, ਲਾਈਕ ਵਨ ਜੌਬ ਕਰਦੇ ਆ, ਉਹ ਵੀਡੀਓ ਤੁਸੀਂ ਦੇਖੀ ਹੋਣੀ, ਤੁਸੀਂ ਉਹ ਵੀ ਲਾਈਕ ਕਰਿਆ ਕਰੋ ਮੇਰੀਆਂ ਵੀ ਨਾਲ।
ਹਾਂਜੀ।
ਐਂਡ ਜਿਹੜਾ ਤੁਸੀਂ ਸਬਸਕ੍ਰਾਈਬਿੰਗ ਲਾਈਕ ਕਰ ਦੋ, ਸਾਨੂੰ ਹੈਲਪ ਕਰਦਾ ਰੀਚ ਕਰਨੇ ਨੂੰ, ਆਪਣਾ ਗਰੋ ਐਂਡ ਗੋਲ ਰੀਚ ਕਰਨੇ ਨੂੰ।
ਹਾਂਜੀ, ਤੇ ਚਲੋ ਲਓ ਜੀ, ਪ੍ਰਿੰਸ ਸਾਡਾ ਬਹੁਤ ਖੁਸ਼ ਆ ਜੀ ਤੇ ਸਾਡੀ ਵੀ ਅੱਜ ਨਵੀਂ ਲੁੱਕ ਹੋ ਗਈ। ਤੇ ਪਾਰਟੀ ਤੇ ਗਏ ਸੀ, ਘਰ ਦੇ ਕਹਿੰਦੇ ਜੀ ਪੱਗ ਬੰਨ੍ਹ ਕੇ ਜਾਣੀ ਆ। ਲੱਗਿਆ ਤਾਂ ਥੋੜ੍ਹਾ ਜਿਹਾ ਹਾਰਡ ਆ ਜੀ, ਕਿਉਂਕਿ ਯੂਜ਼ ਟੂ ਨਹੀਂ ਹੈਗੇ, ਪਰ ਚਲੋ ਕੋਈ ਨਹੀਂ ਜੀ। ਤੇ ਆਪਣੇ ਕਹਿੰਦੇ ਹੁੰਦੇ ਆ ਜੀ, ਪੱਗਾਂ ਨਾਲ ਸਰਦਾਰੀ ਆ, ਤੇ ਫਿਰ ਵੀ ਆਪਾਂ ਸਰਦਾਰ ਫੈਮਿਲੀ ਚੋਂ ਆ। ਤੇ ਚਲੋ ਠੀਕ ਆ ਜੀ, ਵੰਸ ਅਗੇਨ ਸਾਰੇ ਭੈਣ ਭਰਾਵਾਂ ਦਾ ਤੇ ਜਿਹੜੇ ਸਾਡੇ ਛੋਟੇ ਜਿਹੇ ਚੈਨਲ ਨੂੰ ਪਿਆਰ ਕਰਦੇ ਆ, ਤੇ ਸਿਹਤਾਂ ਦਾ ਖਿਆਲ ਰੱਖਿਓ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ। ਰੱਬ ਰਾਖਾ।
ਰੱਬ ਰਾਖਾ।